ਹਰਜੋਤ ਬੈਂਸ ਦੇ ਖਿਲਾਫ ਤਾਂ ਮਾੜਾ ਮੋਟਾ ਤੁਹਾਨੂੰ ਬੋਲਬਾਲ ਦਊਂਗਾ, ਮਗਰ I have all the respect for his wife ਔਰ ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰੂੰਗਾ ਕਿ ਜਿਹਦੇ 'ਚ ਉਹਨਾਂ ਦੀ ਸ਼ਾਨ ਦੇ ਖਿਲਾਫ ਜਾਂ ਕੋਈ ਇਹੋ ਜਿਹੀ ਗੱਲ। I give her the benefit of doubt. ਮਗਰ ਮੈਂ ਮਜਬੂਰ ਕਿਉਂ ਹੋ ਗਿਆ ਇਹਦੇ ਬਾਰੇ? ਇਹ ਨਾ ਚਿੱਠੀ ਇਹ ਤੁਹਾਡੇ ਚੈਨਲਾਂ ਨੇ ਤਾਂ ਕੱਲ ਚਲਾਈ ਸੀ, ਮੇਰੇ ਕੋਲ ਤਿੰਨ ਦਿਨ ਦੀ ਮੇਰੇ ਕੋਲ ਆਈ ਸੀ। ਇਹ ਆਪ ਹੀ ਫੜਾ ਕੇ ਗਏ ਆ ਕਿ ਬੋਲ। ਮੈਂ ਬੋਲਣ ਬਾਲਣ ਲੱਗਿਆ ਤੇ ਫਿਰ ਮੈਂ ਮਨ 'ਚ ਸੋਚਿਆ, ਮੈਂ ਛੱਡੋ ਪਰਾਂ ਯਾਰ, ਕਿਸੇ ਦੀ ਮੇਰੇ ਹਰਜੋਤ ਬੈਂਸ ਨਾਲ ਸਾਡੇ ਸਿਆਸੀ ਵਖਰੇਵੇਂ ਸੌ ਹੋਣੇ, ਇਹ ਰੇਤਾ ਰੂਤਾ ਵੀ ਖਾ ਜਾਂਦਾ, ਸਭ ਕੁਝ ਖਾ ਜਾਂਦਾ, ਬੰਦਾ ਵੀ ਖਾ ਜਾਂਦਾ, ਮਗਰ ਚਲੋ ਇਸ ਮਸਲੇ 'ਚ ਮੈਂ ਨਹੀਂ ਬੋਲਣਾ ਔਰ ਮੈਂ ਵਾਕਈ ਨਹੀਂ ਬੋਲਿਆ। ਚਲੋ ਕੱਲ ਤੱਕ ਫਿਰ ਮਾਨਿਕ ਗੋਇਲ ਸਾਹਿਬ ਨੇ ਟਵੀਟ ਕਰਤਾ, ਫਿਰ ਇੱਕ ਹੋਰ ਚੈਨਲ ਨੇ ਚੜ੍ਹਾਤੀ, ਫਿਰ ਦੂਜੇ ਨੇ ਚੜ੍ਹਾਤੀ, ਫਿਰ ਤੀਜੇ ਨੇ ਚੜ੍ਹਾਤੀ। ਮਗਰ ਜਦ ਮੈਂ ਇਹਦੀ ਟਵੀਟ ਪੜ੍ਹੀ, ਉਦੋਂ ਮੇਰੇ ਤੋਂ ਰਿਹਾ ਨਹੀਂ ਗਿਆ ਕਿ ਮੈਂ ਕਿੱਡਾ ਝੂਠਾ ਇਹ ਮੋਟੂ। ਆ ਵੇਖੋ ਕੀ ਕਹਿਣ ਡਿਆ। ਕਹਿੰਦਾ, ਇਹ ਪਹਿਲਾਂ ਮੈਂ ਸਾਰੀ ਟਵੀਟ ਪੜ੍ਹ ਦਿਆਂ ਤੇ ਫੇਰ ਬੋਲੂੰਗਾ ਤੁਹਾਨੂੰ। "Just learnt about baseless allegations made by a tainted officer against me and my wife." ਪਹਿਲਾਂ ਹੀ ਉਹਨੂੰ ਤਾਂ ਟੇਂਟਡ ਕਰਤਾ ਇੰਸਪੈਕਟਰ ਨੂੰ। "An exemplary I P S officer with a spotless record." ਆਪਦੀ ਘਰ ਦੀ ਨੂੰ ਕਹਿਤਾ ਕਿ ਇਹ ਤੋਂ ਤਾਂ ਇਮਾਨਦਾਰ ਕੋਈ ਹੈ ਨਹੀਂ। ਚਲੋ ਘਰ ਵਾਲੇ ਦੀ ਮਜਬੂਰੀ ਵੀ ਹੁੰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਮੈਂ ਕਹਿੰਦਾ, ਮੈਂ ਵੀ ਕਹਿੰਦਾ ਇਮਾਨਦਾਰੀ ਹੋਣੇ ਨਹੀਂ, ਮਗਰ ਭਾਈ ਤੂੰ ਤਾਂ ਨਾ ਨਾ ਬੋਲ। ਡੀਜੀਪੀ ਬੋਲੇ, ਕੋਈ ਹੋਰ ਬੋਲੇ ਤੇ ਮੈਂ ਗੱਲ ਨੂੰ ਮੰਨੂਗਾ, ਮੈਂ ਆਪ ਮੰਨਦਾ। ਮਗਰ ਕੀ ਘਰ ਵਾਲਾ ਘਰ ਵਾਲੀ ਦੀ ਸਿਫਤ ਕਰੀ ਜਾਵੇ, ਘਰ ਵਾਲੀ ਘਰ ਵਾਲੇ ਦੀ ਕਰੀ ਜਾਵੇ, ਤੁਸੀਂ ਵੀ ਕਹੋਗੇ ਹੁਣ ਕੀ ਇਹਨਾਂ ਨੂੰ ਕਹਿਣਾ। ਅੱਗੇ ਵੇਖੋ ਕੀ ਕਹਿੰਦਾ। ਕਹਿੰਦਾ, "We will be filing a defamation suit," and ਕਹਿੰਦਾ, "As a soldier of Arvind Kejriwal, honesty is my dharma." ਉਹਨੇ ਕਿੱਡਾ ਓਨੈਸਟ ਆ, ਉਹ ਤਾਂ ਉੱਥੋਂ ਦੀ ਰੇਤ ਦੀਆਂ ਖੱਡਾਂ ਬੋਲਦੀਆਂ ਨੇ। ਰੋਜ਼ ਪੁੱਲ ਕੋਈ ਨਾ ਕੋਈ ਡਿੱਗ ਜਾਂਦਾ, ਕੋਈ ਬੰਦ ਹੋ ਜਾਂਦਾ, ਜਾਂ ਵਿਵੇਕਸ਼ੀਲ ਸੋਨੀ ਵਰਗੇ ਅਫਸਰ ਨਾਲ ਜਾ ਕੇ ਲੱਗ ਜਾਂਦੇ ਤੇ ਬਚ ਜਾਂਦਾ। ਕਹਿੰਦਾ, "Proud of my wife who embodies professionalism and integrity. We welcome any investigation to bring out the truth." ਹੁਣ ਜੇ ਤੂੰ ਕੇਜਰੀਵਾਲ ਸਾਹਿਬ ਦਾ ਸੱਚਾ ਸਿਪਾਹੀ ਹੈ ਤੇ ਹਰਜੋਤ ਸਿੰਘ ਬੈਂਸ, ਫਿਰ ਐਂ ਕਰ, ਕੇਜਰੀਵਾਲ ਦੀ ਇਨਕੁਆਇਰੀ ਕੌਣ ਕਰ ਰਿਹਾ? ਸੀਬੀਆਈ, ਈਡੀ। ਤੇ ਸੱਚੇ ਸ਼ਾਗਿਰਦ ਦਾ ਤਾਂ ਫਿਰ ਇਹੀ ਫੈਸਲਾ ਕਿ ਅੱਜ ਚਿੱਠੀ ਲਿਖ ਦੇ ਕਿ ਭਾਈ ਮੇਰੇ ਤੋਂ ਕੇਜਰੀਵਾਲ ਸਾਹਿਬ ਤੋਂ ਬਾਹਲਾ ਚਿਰ ਦੂਰ ਰਿਹਾ ਨਹੀਂ ਜਾਂਦਾ, ਕਿਉਂਕਿ ਅਸੀਂ ਤੇਰਾ ਧਰਨਾ ਵੀ ਵੇਖਿਆ ਸੀ ਜਿਹੜਾ ਤੂੰ ਮਾਰਿਆ ਸੀ। ਉਹ ਵੀਹ ਸੈਕਿੰਡ ਵਾਲਾ ਧਰਨਾ ਕਿੱਥੇ ਮਜੀਠੀਆ ਭੁੱਲਿਆ?
ਚਾਰ ਜੇ ਆਏ, ਪਤਾ ਨਹੀਂ ਕਿੱਥੋਂ ਆਏ ਤੇ ਕਦੋਂ ਚੁੱਕ ਕੇ ਲੈ ਗਏ। ਮੈਂ ਮੈਂ ਤਾਂ ਉਹ ਧਰਨਾ ਵੇਖ ਵੇਖ ਰਾਤ ਨੂੰ ਜਦ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਤਾਂ ਧਰਨਾ ਹੀ ਵੇਖ ਲੈਂਦਾ। ਹੱਸ ਹੱਸ ਪੈ ਜੀਦਾ ਕਿ ਵਾਹ ਬੱਲੇ ਤੇਰੇ ਸ਼ਿਰਾਏ ਜਿਹਾ ਵੀ ਧਰਨਾ ਵੱਜਿਆ ਕਿਤੇ। ਇੰਡੀਆ ਗੇਟ 'ਚ ਮਾਰਿਆ ਸੀ ਨਾ, ਉੱਥੇ ਹੀ ਮਾਰਿਆ ਸੀ ਮੈਨੂੰ। ਕੇਜਰੀਵਾਲ ਵੀ ਕਹਿੰਦਾ ਹੋਣਾ, ਵਾਹ ਇਹ ਜੇ ਚਾਹੀਦੇ ਹੀਰੇ, ਇਹ ਜੇ ਚਾਰ ਕੁ ਧਰਨੇ ਹੋਰ ਵੱਜ ਜਾਣ ਮੇਰੇ ਹੱਕ 'ਚ, ਮੈਨੂੰ ਲੱਗਦਾ ਮੋਦੀ ਨੇ ਤਾਂ ਕਦੇ ਨਹੀਂ ਛੱਡਣਾ ਫਿਰ। ਮਗਰ ਮੇਰਾ ਕਹਿਣ ਦਾ ਭਾਵ ਹੈ ਕਿ ਜੇ ਤੂੰ ਇੰਨਾ ਹੀ ਸੱਚਾਈ ਨੂੰ ਹੁਣ ਬਾਹਰ ਲਿਆਉਣਾ ਚਾਹੁੰਦਾ, ਤੇ ਭਾਈ ਇਹ ਸੱਚਾਈ ਜੇ ਸਰਕਾਰ 'ਚ ਤੂੰ ਵਜ਼ੀਰ ਹੈ, ਉਹ ਤਾਂ ਨਹੀਂ ਲਿਆ ਸਕਦੇ। ਹੁਣ ਗੌਰਵ ਯਾਦਵ ਸਾਹਿਬ ਕਹਿ ਸਕਦੇ ਵਿਚਾਰੇ ਕਿ ਸਾਡਾ ਵਜ਼ੀਰ ਚੋਰ, ਦੱਸੋ ਉਹਨੇ ਵਿਚਾਰੇ ਨੇ ਇੱਥੋਂ ਕਹਿ ਸਕਦਾ। ਤੇ ਤੁਸੀਂ ਇਹ ਇਨਕੁਆਇਰੀ ਸੀਬੀਆਈ ਨੂੰ ਦੇ ਦਿਓ। ਸੀਬੀਆਈ ਜੇ ਕਹਿ ਦੂ ਤੂੰ ਸੱਚਾ ਹੈ, ਤੇ ਆਈ ਸਭ ਤੋਂ ਪਹਿਲਾਂ ਆ ਫੜਿਓ ਭੁੰਦੜ ਸਾਹਿਬ ਜਰਾ ਮਾਈਕ, ਸੌਰੀ ਗੁਸਤਾਖੀ ਮਾਫ, ਤੂੰ ਫੜ ਲੈ। ਸਭ ਤੋਂ ਪਹਿਲਾਂ ਤਾੜੀ ਤਾਂ ਮੈਂ ਮਾਰੂ, ਆਈ ਜ਼ੋਰ ਜ਼ੋਰ ਦੀ ਮਾਰੂ ਕਿ ਇਹ ਵਾਕਈ ਇਹ ਜੋ ਕਹਿੰਦਾ ਸੀ ਐਡਾ ਇਮਾਨਦਾਰ ਬੰਦਾ ਇਹ ਤੋਂ। ਔਰ ਅਗਲੀ ਗੱਲ ਸੁਣ ਲਓ, ਇਹਨੂੰ ਤਾਂ ਹੁਣ ਟਵੀਟ ਦੀ ਚੇਤੇ ਆਈ ਆ, ਚਿੱਠੀ ਕਦੋਂ ਦੀ ਲਿਖੀ ਆ ਵੇਖੋ। ਆ ਮੈਡਮ ਕੀ ਲਿਖਦੀ ਆ, ਕਹਿੰਦਾ "I humbly submit that on ਨੌ ਇੱਕ ਦੋ ਹਜ਼ਾਰ ਚੌਵੀ"। ਇਹਨੇ ਚਿੱਠੀ ਲਿਖੀ ਹੈ ਅੱਜ ਤੋਂ ਕੋਈ ਅੱਠ ਨੌ ਮਹੀਨੇ ਪਹਿਲਾਂ, ਸੱਤ ਮਹੀਨੇ ਪਹਿਲਾਂ, ਹੈ ਨਾ ਜੀ, ਅੱਠ ਮੰਥਸ, ਅੱਠ ਮੰਥਸ ਪਹਿਲਾਂ। ਅੱਠ ਮਹੀਨੇ ਦਾ ਤੂੰ ਸੁੱਤਾ ਪਿਆ ਸੀ? ਅੱਠ ਮਹੀਨੇ ਦੇ ਤਾਂ ਮੈਨੇਜਮੈਂਟ ਚੱਲ ਰਹੀ ਸੀ। ਕਦੇ ਉਹਨੂੰ ਮਨਾਉਂਦੇ ਸੀ, ਉਹ ਰੁੱਸਦੀ ਸੀ, ਫਿਰ ਉਹਨੂੰ ਮਤਲਬ ਕਹਿੰਦੇ ਸੀ ਕਿ ਤੈਨੂੰ ਵਧੀਆ ਪੋਸਟਿੰਗ ਦੇ ਦਿਆਂਗੇ, ਉਹ ਖੁਸ਼ ਹੋ ਜਾਂਦੀ ਸੀ ਤੇ ਫਿਰ ਮਤਲਬ ਰੱਬ ਜਾਣਦਾ ਕੀ ਮਤਲਬ ਇਹੋ ਜਿਹਾ ਹੀ ਕੁਝ ਚੱਲਦਾ ਸਰਕਾਰਾਂ 'ਚ। ਮਗਰ ਅਖੀਰ 'ਚ ਜੇ ਤੈਨੂੰ ਨੌ ਅੱਠ ਨੌ ਮਹੀਨੇ ਦਾ ਇਹ ਸਾਰੀ ਕੰਮ ਚੱਲ ਰਿਹਾ, ਤੁਸੀਂ ਕਿਹੜਾ ਨਹੀਂ ਇਸ ਗੱਲ ਨੂੰ ਮੈਨੇਜ ਕरें? These are serious allegations. It's about frauding people. ਇਹ ਕਾਲ ਸੈਂਟਰ ਜੋ ਚੱਲਦਾ ਸੀ, ਜੋ ਤੁਹਾਨੂੰ ਫੋਨ ਆਉਂਦੇ ਆ, ਜਿਹਦਾ ਰੋਜ਼ ਸਾਈਬਰ ਕ੍ਰਾਈਮ ਤੁਸੀਂ ਜ਼ਿਕਰ ਕਰਦੇ ਹੋ ਕਿ ਕਿਸੇ ਤੋਂ ਪੰਜ ਹਜ਼ਾਰ ਲੈ ਗਏ, ਕਿਸੇ ਤੋਂ ਪੰਦਰਾਂ ਹਜ਼ਾਰ ਲੈ ਗਏ, this is about that cyber crime. ਉਹ ਫੋਟੋ ਕੱਢੀ, ਵੀਡੀਓ ਆ, ਮੈਂ ਘਰ ਦੀ ਫੋਟੋ ਵਿਖਾਉਣਾ ਜਿੱਥੇ ਮੈਂ ਆ ਜਾ ਕੇ ਆਇਆ। ਆ ਬੰਦੇ ਆ ਜੀ ਜਿਹਦੀ ਬੇਸਮੈਂਟ 'ਚ ਇਹ ਚੱਲਦਾ ਸੀ ਇਹ ਸਾਈਬਰ ਕ੍ਰਾਈਮ। ਉਹ ਵੀਡੀਓ ਵਿਖਾ, ਇਹਦਾ ਐਡਰੈਸ ਲਿਖਿਆ, ਤੁਸੀਂ ਵੀ ਜਾ ਕੇ ਵੇਖ ਕੇ ਆਇਓ। ਇਹਦਾ ਐਡਰੈਸ ਲਿਖਿਆ ਪੰਜ ਸੌ ਸਕੁਆਇਰ ਫੁੱਟ ਦਾ unconstructed house, corner house at P P twenty-nine, sector ਇੱਕ ਸੌ ਅੱਠ, Mohali। ਔਰ ਇਹ ਜਿਹੜਾ ਬੰਦਾ ਹੈ, ਇਹ ਨੰਗਲ ਦਾ ਵਿਜੇ ਕਪੂਰੀਆ ਸਾਹਿਬ, ਇਹਦੇ ਬਾਰੇ ਅੱਜ ਨਹੀਂ, ਮੇਰੇ ਕੋਲ ਛੇ ਮਹੀਨੇ ਪਹਿਲਾਂ ਵੀ ਖਬਰ ਆਈ ਸੀ ਕਿ ਇਹਦਾ ਹਰਜੋਤ ਬੈਂਸ ਨਾਲ ਬੜਾ ਪਿਆਰ ਹੈ ਔਰ ਇਹ ਰਲ ਮਿਲ ਕੇ ਕੋਈ ਕੰਮ ਆਪਸ 'ਚ ਇੱਕ ਦੂਜੇ ਦੀ ਮਦਦ ਕਰਦੇ ਆ।
ਐਡਾ ਵੱਡਾ ਸਾਈਬਰ ਫਰਾਡ ਚੱਲ ਰਿਹਾ ਹੋਵੇ, ਅੱਠ ਨੌਂ ਮਹੀਨੇ ਦੀ ਚਿੱਠੀ ਆ ਡੀਜੀਪੀ ਸਾਹਿਬ ਕੋਲ ਪਈ ਹੋਵੇ, do you expect the D G P to do justice today? ਜਿਹੜੇ ਅੱਠ ਨੌਂ ਮਹੀਨਿਆਂ 'ਚ ਨਹੀਂ ਕਰ ਸਕੇ, ਤੁਸੀਂ ਇੱਕ ਮਿਨਿਸਟਰ ਦੇ ਖਿਲਾਫ ਇੱਕ ਐਸਐਚਓ ਨੇ ਐਲੀਗੇਸ਼ਨਸ ਕਰਤੀਆਂ, ਇੱਕ ਆਪਦੇ ਸੀਨੀਅਰ ਅਫਸਰ ਖਿਲਾਫ ਕਰਤੀਆਂ। ਮੈਂ ਕਹਿੰਦਾ ਚਲੋ ਇਹ ਸੱਚੇ ਹੋਣੇ, ਮਗਰ ਇਹ ਸੱਚ ਹੈ ਕਿ ਝੂਠਾ ਹੈ, ਇਹਦੀ ਇਨਕੁਆਇਰੀ ਤਾਂ ਭਾਈ ਜੇ ਕੋਈ ਇੰਡੀਪੈਂਡੈਂਟ ਇਨਕੁਆਇਰੀ ਹੋਊ, ਕੋਈ ਸੀਬੀਆਈ ਕਰੂ, ਕੋਈ ਈਡੀ ਕਰੂ, ਫੇਰ ਹੀ ਪਤਾ ਲੱਗੂ, not the Punjab Police itself ਜਿਹੜਾ ਇਹ ਤੇ। ਮੈਂ ਨਹੀਂ ਕਹਿ ਰਿਹਾ ਬੀਬੀ ਸੱਚ ਬੋਲ ਰਹੀ ਹਲੇ, ਐਵੇਂ ਮੈਂ ਆਖਾਂ, ਮੈਂ ਮੈਂ ਬੈਨੀਫਿਟ ਆਫ ਡਾਊਟ ਦਿੰਦਾ ਇਸ ਸਤਿਕਾਰਯੋਗ ਸਾਡੇ ਮਿਨਿਸਟਰ ਸਾਹਿਬ ਦੀ ਵਾਈਫ ਨੂੰ। ਹਾਂ, ਇਹ ਬੱਬੂ ਗੋਚਾ ਜਾਂ ਤਾਂ ਨਹੀਂ ਠੀਕ, ਇਹ ਨਟਖਟ ਹੈ, ਮਗਰ ਮੈਂ ਉਹਨਾਂ ਨੂੰ ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਬੈਨੀਫਿਟ ਆਫ ਡਾਊਟ ਦਿੰਦਾ। ਮਗਰ ਹੁਣ ਇਹ ਡਾਊਟ ਕਲੀਅਰ ਕੌਣ ਕਰੂ? ਡਾਊਟ ਤਾਂ ਇੰਡੀਪੈਂਡੈਂਟ ਏਜੰਸੀ ਕਰੂ। ਤੇ ਮੈਂ ਤਾਂ ਚੀਫ ਮਿਨਿਸਟਰ ਸਾਹਿਬ ਨੂੰ ਕਹਿੰਦਾ, ਟਵੀਟ ਵਿਖਾਈ ਯਾਰ, ਟਵੀਟ ਵਿਖਾ। ਆ ਟਵੀਟ ਦੇ ਬਿਹਾਫ ਤੇ ਕਰ ਦਿਓ। ਜਦ ਇਹਨੇ ਅਖੀਰ 'ਚ ਕਹਿਤਾ, "We welcome any investigation to bring out the truth," ਤੇ ਫਿਰ ਭਾਈ ਸੱਚ ਤਾਂ ਤਦੇ ਬਾਹਰ ਆਉਣਾ, ਜਾਂ ਤਾਂ high court suo motu notice ਲੈ ਲਵੇ ਕੇਸ ਦਾ ਤੇ ਜਾਂ ਤੁਸੀਂ ਸੀਬੀਆਈ ਨੂੰ ਭੇਜ ਦਿਓ ਤੇ ਲੱਗ ਜੂ ਪਤਾ। ਜੇ ਸੱਚੇ ਹੋਵੋਗੇ ਤੇ ਕੌਣ ਫਸਾ ਸਕਦਾ ਤੁਹਾਨੂੰ? ਕੋਈ ਫਸਾ ਥੋੜੀ ਸਕਦਾ। ਇਸ ਲਈ ਅੱਜ ਜੋ ਫਾਈਨੈਂਸ਼ੀਅਲ ਐਮਰਜੈਂਸੀ ਦੇ ਹਾਲਾਤ ਹੈ ਜਾਂ ਜੋ ਲਾਅ ਐਂਡ ਆਰਡਰ ਦੇ ਹਾਲਾਤ ਨੇ, ਵੈਲ ਡ੍ਰੈਡਡ ਗੈਂਗਸਟਰ, ਦੇਖੋ ਕਮਾਲ ਹੋ ਗਈ, ਏਪੀ ਢਿੱਲੋਂ ਦੇ ਘਰ ਦੇ ਬਾਹਰ ਫਾਇਰਿੰਗ ਕਰਤੀ ਹੈ, ਬੈਠਿਆ ਇੱਧਰਲੀਆਂ ਜੇਲ੍ਹਾਂ 'ਚ ਆ, ਕਦੇ ਉਹਦੇ ਕਰ ਦਿੰਦੇ, ਕਦੇ ਸਲਮਾਨ ਖਾਨ ਦੇ ਗੋਲੀਆਂ ਮਾਰ ਆਉਂਦੇ ਆ ਤੇ ਬੜੇ ਮੌਜ ਨਾਲ ਕਹਿੰਦੇ ਕਿ ਅਸੀਂ ਕਰ ਰਹੇ। ਔਰ ਇਹੀ ਭਗਵੰਤ ਮਾਨ ਸੀ ਨਾ ਜਿਹੜਾ ਕਹਿੰਦਾ ਸੀ ਅਸੀਂ ਗੋਲਡੀ ਬਰਾੜ ਨੂੰ ਫੜ ਲਿਆ। ਉਹ ਬਾਬਾ ਜੀ, ਫੜ ਕੇ ਲੁਕੋਇਆ ਕਿੱਥੇ ਆ? ਦਸ ਲੋਕਾਂ ਕਿ ਖਾਧੀ ਪੀਤੀ ਜੀ ਬਿਆਨ ਛੱਡ ਦੇਣਾ ਕਿ ਜਿਹੜਾ ਹੋ ਗਿਆ ਸੋ ਲੋਕੀ ਵੇਖਦੇ ਰਹਿਣ। ਸੋ ਇਹ ਸਾਰੀ ਗੱਲਾਂ ਨੂੰ ਲੈ ਕੇ ਜੋ ਅੱਜ ਹਾਲਾਤ ਸੂਬੇ ਦੇ ਬਣੇ ਆ, like any citizen of this state and this country, ਅਸੀਂ ਸਾਰੇ ਚਿੰਤਿਤ ਹਾਂ ਕਿ ਆ ਬਾਰਡਰ ਸਟੇਟ ਦੇ ਜੋ ਹਾਲਾਤ ਨੇ, ਉਹਦੇ ਬਾਰੇ ਜ਼ਰੂਰ ਧਿਆਨ ਦਿੱਤਾ ਜਾਵੇ, otherwise the state is heading south. ਬਹੁਤ ਖਤਰਨਾਕ ਹਾਲਾਤ ਸਟੇਟ ਦੇ ਬਣ ਰਹੇ ਆ and there be total anarchy. ਇਸ ਲਈ ਮੈਂ ਔਰ ਇੱਕ ਪੇਪਰ ਸਕੈਮ ਹੈ, ਜਿਵੇਂ ਪਹਿਲਾਂ ਇੱਕ ਉਹ ਹੋਇਆ ਸੀ ਨਾ ਸਕੈਮ ਜੀ, ਤੇ ਇਹਨਾਂ ਦਾ ਇੱਕ ਮੰਤਰੀ ਇਨਵੋਲਵ ਸੀ ਜਿਹਦਾ ਮੁੰਡੇ ਨੂੰ ਇਹ ਨੌਕਰੀ ਦਵਾਉਂਦੇ, ਬਲਕਾਰ ਸਿੰਘ, ਉਹ ਜਿਹੜਾ ਫੁਰਤੀਲਾ ਜਿਹਾ ਵਜ਼ੀਰ ਆ ਇਹਨਾਂ ਦਾ, ਬਲਕਾਰ ਸਿੰਘ ਦੇ ਮੁੰਡੇ ਦਾ ਆਇਆ ਸੀ।
ਫਿਰ ਆਇਆ ਸੀ, ਉਹਨੇ ਹਾਈ ਕੋਰਟ ਚੋਂ ਕੇਸ ਵਾਪਸ ਲੈ ਲਿਆ ਜਦੋਂ ਅਸੀਂ ਰੌਲਾ ਪਾਇਆ, ਤੇ ਉਹ ਮੁੜ ਕੇ ਉਹ ਮੁੰਡਾ ਭਰਤੀ ਹੋ ਗਏ ਸਬ ਇੰਸਪੈਕਟਰ। ਆ ਮੈਂ ਨਵਾਂ ਪੇਪਰ ਲੀਕ ਬਾਰੇ ਅੱਜ ਬੜੀ ਛੇਤੀ ਖੁਲਾਸਾ ਕਰੂੰਗਾ, ਜਿਹ 'ਚ ਬਹੁਤ ਵੱਡੀ ਧਾਂਦਲੀ ਇੱਕ ਇੰਪਲੋਇਮੈਂਟ ਵਾਸਤੇ ਜਿਹੜੇ ਪੇਪਰ ਹੋਏ ਆ ਉਹਦੇ 'ਚ ਹੋਈ ਆ। ਔਰ ਜਿਵੇਂ ਪਹਿਲਾਂ ਉਹ ਨਾਇਬ ਤਹਿਸੀਲਦਾਰ ਵਾਲੇ ਸੰਗਰੂਰ ਦੇ ਨਹੀਂ ਭਰਤੀ ਹੋ ਗਏ ਸੀ ਸਾਰੇ, ਜਿਹੜੇ ਵੈਸੇ ਤਾਂ ਨਾਇਬ ਤਹਿਸੀਲਦਾਰ ਦਾ ਕੀ ਮੈਨੂੰ ਲੱਗਦਾ ਪਟਵਾਰੀ ਦਾ ਟੈਸਟ ਨਹੀਂ ਪਾਸ ਕਰਦੇ ਸੀ, ਇਹ ਭਗਵੰਤ ਮਾਨ ਦੀ ਸਰਕਾਰ ਵੇਲੇ ਸਾਰੀ ਪੇਪਰ ਟਾਪ ਕਰ ਗਏ। ਉਹੋ ਜਿਹਾ ਇੱਕ ਨਵਾਂ ਸਕੈਮ ਆਇਆ, ਉਹ ਵੀ ਤੁਹਾਡੇ ਅੱਗੇ ਰੱਖੂੰਗਾ। ਮੈਂ ਚਾਹੂੰਗਾ ਕਿ ਭੂੰਦੜ ਸਾਹਿਬ ਵੀ ਇਹਨਾਂ ਮੁੱਦਿਆਂ ਦੇ ਉੱਤੇ, ਕਿਉਂਕਿ ਜੋ ਇਸ ਤਰੀਕੇ ਨਾਲ ਬੋਝ ਪਾਇਆ ਜਾ ਰਿਹਾ ਲੋਕਾਂ ਤੇ, ਆ ਪਿਛਲੇ ਸਮੇਂ ਉਹ ਰੈਵਨਿਊ ਦੇ ਵੀ ਜ਼ਮੀਨ ਦੀਆਂ ਜਿਹੜੇ ਸਰਕਲ ਰੇਟ ਹੈ ਉਹ ਵੀ ਰਿਵਾਈਜ਼ ਕੀਤੇ, ਹਰ ਤਰੀਕੇ ਨਾਲ ਕੋਸ਼ਿਸ਼ ਲੋਕਾਂ ਦੇ ਬੋਝ ਪਾਉਣ ਦੀ ਕੀਤੀ ਜਾ ਰਹੀ ਹੈ, ਲੋਕਾਂ ਨੂੰ ਸਹੂਲਤ ਨਹੀਂ ਦੇ ਰਹੀ। ਉਹਦੇ ਬਾਰੇ ਭੂੰਦੜ ਸਾਹਿਬ ਕੁਝ ਕਹਿਣਾ ਚਾਹਣਗੇ।
ਮੈਥੋਂ ਪਹਿਲਾਂ ਮਜੀਠੀਆ ਸਾਹਿਬ ਨੇ ਲਾਅ ਐਂਡ ਆਰਡਰ ਤੇ, ਫਾਈਨਾਂਸ਼ੀਅਲ ਪੋਜੀਸ਼ਨ ਤੇ, ਕੁਝ ਮੋਰਲ ਪੁਆਇੰਟਾਂ ਤੇ ਵੀ ਬਹੁਤ ਖੁੱਲ੍ਹ ਕੇ ਡਾਕੂਮੈਂਟਸ ਦੇ ਨਾਲ ਹਰ ਗੱਲ ਕਹੀ ਹੈ। ਲੇਕਿਨ ਅਫਸੋਸ ਹੈ ਕਿ ਸਰਕਾਰ ਬਣੀ ਨੂੰ ਢਾਈ ਸਾਲ ਹੋ ਗਏ। ਲੋਕਾਂ ਨੇ, ਮੇਰਾ ਖਿਆਲ ਹੈ, ਪੰਜਾਬ ਦੇ ਵਿੱਚ ਐਡੀ ਵੱਡੀ ਮੈਜੋਰਟੀ ਕਿਸੇ ਪਾਰਟੀ ਨੂੰ ਦਿੱਤੀ ਹੋਣੀ ਜੋ ਇਹਨਾਂ ਤੇ ਵਿਸ਼ਵਾਸ ਕਰਕੇ ਦਿੱਤੀ, ਕਿਉਂਕਿ ਜੋ ਗਰੰਟੀਆਂ ਲਫ਼ਜ਼ ਵਰਤੇ, ਸੋਸ਼ਲ ਮੀਡੀਆ ਤੇ ਜੋ ਪ੍ਰਚਾਰ ਕੀਤਾ, ਤਾਂ ਜਿਹੜਾ ਸਾਡਾ ਯੂਥ ਸੀ ਜਾਂ ਬੀਬੀਆਂ ਭੈਣਾਂ ਸੀ, ਮਾਤਾਵਾਂ ਸੀ, ਉਹਨਾਂ ਤੇ ਬਹੁਤ ਵੱਡਾ ਅਸਰ ਪਿਆ। ਲੇਕਿਨ ਅੱਜ ਹਾਲਾਤ ਕੀ ਹੈ? ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਸਾਡਾ ਕੋਈ ਵਿਧਾਨ ਹੈ, ਅਸੈਂਬਲੀਆਂ ਬਣੀਆਂ, ਪਾਰਲੀਮੈਂਟ ਬਣੀ, ਉਹ ਕਿਸ ਕੰਮ ਵਾਸਤੇ ਬਣੀ ਹੈ? ਕਿ ਉਹ ਸਿਰਫ ਆਉਣ ਜਾਣ ਵਾਸਤੇ ਬਣੀ ਹੈ? ਸਭ ਤੋਂ ਪਹਿਲਾਂ ਇਹ ਹੈ ਕਿ ਜਦੋਂ ਅਸੈਂਬਲੀ ਚੱਲਦੀ ਹੋਵੇ, ਚੱਲਦੀ ਹੋਈ ਨੂੰ ਜੇ ਘੰਟੇ ਬਾਰਾਂ ਵੀ ਨਾ ਬੰਦ ਹੋਈ ਨੂੰ ਬਾਰਾਂ ਨੂੰ ਹੋਏ ਹੋਣ ਤੇ ਟੈਕਸ ਅਨਾਉਂਸ ਕਰਤੇ। ਪਹਿਲਾ ਧੋਖਾ ਨੁਮਾਇੰਦਿਆਂ ਨਾਲ, ਅਸੈਂਬਲੀ ਨਾਲ, ਸਾਡੇ ਵਿਧਾਨ ਨਾਲ। ਦੂਜਾ ਧੋਖਾ ਲੋਕਾਂ ਨਾਲ ਕਿ ਏਡੇ ਵੱਡੇ ਟੈਕਸ ਲਾਤੇ ਨੇ, ਅਸੀਂ ਢਾਈ ਸਾਲ ਤੋਂ ਚੁੱਪ ਆ ਕਿ ਲੋਕਾਂ ਨੇ ਇਹਨਾਂ ਨੂੰ ਮੈਜੋਰਟੀ ਦਿੱਤੀ ਹੈ। ਅਸੀਂ ਕਹਾਂਗੇ ਕਿ ਝੂਠੀਆਂ ਗਰੰਟੀਆਂ ਨੇ, ਝੂਠ ਬੋਲਦੇ ਨੇ, ਚੁਟਕਲੇ ਸੁਣਾਉਂਦੇ ਨੇ, ਲੋਕ ਆਖਣਗੇ ਨਹੀਂ ਤੁਸੀਂ ਗਲਤ ਹੋ, ਟਾਈਮ ਹੀ ਕੋਈ ਨਹੀਂ ਦਿੰਦੇ। ਹੁਣ ਤੇ ਢਾਈ ਸਾਲ ਲੰਘ ਗਏ ਨੇ। ਢਾਈ ਸਾਲ ਤੋਂ ਬਾਅਦ ਕਿਤੇ ਵੀ ਇੱਕ ਇੰਚ ਵੀ ਅੱਗੇ ਤੁਰੇ ਦਿਖਾ ਦੇਣ। ਮੈਂ ਉਹਨਾਂ ਚੀਜ਼ਾਂ ਨੂੰ ਦੁਬਾਰਾ ਸਾਰੀਆਂ ਨੂੰ ਫੇਰ ਐਕਸਪਲੇਨ ਕਰਾਂ। ਮੈਥੋਂ ਪਹਿਲਾਂ ਬਹੁਤ ਚੰਗੀ ਤਰ੍ਹਾਂ ਇਹਨਾਂ ਨੇ ਕਹਿ ਦਿੱਤਾ, ਲੇਕਿਨ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਕਿ ਪੰਜਾਬ ਦੇ ਸੰਗਤ ਨੂੰ, ਜਨਤਾ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਹੁਣ ਤਾਂ ਜਾਗ ਪੋ। ਜਦੋਂ ਪੰਜਾਬ ਉੱਜੜ ਗਿਆ ਆਪਾਂ ਉਦੋਂ ਜਾਗਾਂਗੇ। ਅੱਜ ਝੂਠੀਆਂ ਗਰੰਟੀਆਂ, ਝੂਠੇ ਵਾਅਦੇ ਤੇ ਚੁਟਕਲਿਆਂ ਦੇ ਸਿਵਾਏ ਆਪਾਂ ਨੂੰ ਕੁਝ ਨਹੀਂ ਮਿਲ ਰਿਹਾ। ਇਸ ਕਰਕੇ ਇਹਨਾਂ ਸਾਰੇ ਇਸ਼ੂਆਂ ਤੇ ਮੈਂ ਕਹਿਣਾ ਚਾਹੁੰਦਾ ਕਿ ਹੁਣ ਢਾਈ ਸਾਲ ਲੰਘ ਗਏ ਨੇ। ਮੈਂ ਕੱਲ੍ਹ ਤੱਕ ਸਾਰੇ ਸਾਥੀਆਂ ਨਾਲ, ਸੀਨੀਅਰ ਨਾਲ ਰਾਏ ਕਰਕੇ ਅਸੀਂ ਹੁਣ ਅਕਾਲੀ ਪਾਰਟੀ ਫੈਸਲਾ ਕਰਾਂਗੇ ਕਿ ਅਸੀਂ ਪ੍ਰੋਟੈਸਟ ਸ਼ੁਰੂ ਕਰਾਂਗੇ, ਜ਼ਿਲ੍ਹੇਵਾਰ ਪ੍ਰੋਟੈਸਟ ਸ਼ੁਰੂ ਕਰਾਂਗੇ। ਅੱਜ ਅਸੀਂ ਪਹਿਲਾਂ ਲੁਧਿਆਣੇ ਕੀਤਾ, ਉੱਥੇ ਮੈਮੋਰੰਡਮ ਦੇ ਕੇ ਆਏ ਹਾਂ। ਕੱਲ੍ਹ ਤੋਂ ਅਸੀਂ ਸਾਰੀਆਂ ਡੇਟਾਂ ਦਾ ਜ਼ਿਲ੍ਹੇਵਾਰ ਅਨਾਉਂਸ ਕਰਾਂਗੇ, ਇੱਕ ਇੱਕ ਜ਼ਿਲ੍ਹਾ ਕਰਿਆ ਕਰਾਂਗੇ ਤਾਂ ਕਿ ਸਾਰੇ ਇਸ਼ੂ ਚੰਗੀ ਤਰ੍ਹਾਂ ਲੋਕਾਂ ਦੇ ਸਾਹਮਣੇ ਆਉਣ, ਲੋਕਾਂ ਨੂੰ ਪਤਾ ਲੱਗੇ ਕਿ ਕਿਵੇਂ ਪੰਜਾਬ।